ਅੱਜ ਲੋ ਜੀ 11 ਵੱਜ ਗਏ ਆ। ਅੱਜ ਅਸੀਂ ਬਲੌਗ ਵੀ ਨਹੀਂ ਪਾਇਆ, ਅੱਜ ਹੋ ਗਏ ਅਸੀਂ ਲੇਟ ਹੈ।
ਅਸੀਂ ਹੋ ਗਏ ਲੇਟ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ HP NANDRA VLOGS।
ਜਿਹੜਾ ਅੱਜ ਬਲੌਗ ਪਾਉਣਾ ਸੀਗਾ ਉਹ ਵੀ ਲੇਟ ਹੋ ਗਿਆ ਕਿਉਂਕਿ ਸੁੱਤੇ ਲੇਟ ਆ, ਸੁੱਤੇ ਲੇਟ, ਉੱਠੇ ਲੇਟ ਆ। ਉੱਠੇ ਕਿਉਂ ਲੇਟ ਆ? ਇਹਨੇ ਮਾਰੀ ਅੱਜ ਛੁੱਟੀ ਸਕੂਲੋਂ, ਇਹਨੇ ਮਾਰੀ ਸਕੂਲੋਂ ਛੁੱਟੀ ਤੇ ਇਹਨੂੰ ਛੱਡਣ ਨਹੀਂ ਸੀ ਜਾਣਾ ਤੇ ਉਹ ਚੱਕਰ 'ਚ ਅਸੀਂ ਵੀ ਲੇਟ ਹੋ ਗਏ ਤੇ ਅੱਜ ਰੋਟੀ ਪਾਣੀ ਵੀ ਲੇਟ, ਸਭ ਕੁਝ ਲੇਟ ਹੋ ਗਿਆ ਕੰਮ। ਜਦੋਂ ਸਕੂਲ ਜਾਂਦੇ ਉਦੋਂ ਸਹੀ ਹੁੰਦਾ ਆ।
ਪਾਪਾ
ਕਹਿੰਦੀ ਛੁੱਟੀ ਕਰਨੀ ਹੈ
ਆਹੋ, ਉਹੀ ਮੈਂ ਕਿਹਾ ਛੁੱਟੀ ਮਾਰੀ ਆ ਤੇ ਸਾਰਾ ਕੰਮ ਲੇਟ ਹੋ ਗਿਆ ਅੱਜ।
ਹੈਲੋ ਪਾਪਾ।
ਉਹ ਆਨਾ ਆ ਛੱਡ ਜੇ।
ਵਲੌਗ ਤੇ ਵਲੌਗ ਬਣਾਉਂਦੇ ਪਏ ਹੋ
ਤੇ ਹੋਰ ਕੀ ਕਰਦਾ ਪਿਆ
ਹਾਂਜੀ
ਹੈ?
ਮੈਨੂੰ ਪਤਾ ਨਹੀਂ ਲੱਗਾ
ਪਤਾ ਨਹੀਂ ਲੱਗਾ ਤੈਨੂੰ। ਤੇ ਇਹ ਦੇਖ ਰਹੀ ਆ ਵੀ ਮੋਰਾ ਬਲੌਗ।
ਦੇਖੋ
ਫ੍ਰੀ ਮੋਰਮ
ਤੇ ਚਲੋ ਹੁਣ
ਤੁਸੀਂ ਮੇਰੇ ਨਾਲ ਲਗਾ, ਮੈਂ ਨਿਊਟਰੀ ਵਿੱਚ ਦਹੀਂ ਪਾ ਕੇ ਲਈ।
ਨਿਊਟਰੀ ਚ ਨਹੀਂ, ਚਲੋ ਵਧੀਆ ਗੱਲ ਆ।
ਮੈਨੂੰ ਤਾਂ ਸਵਾਦ ਲੱਗਦਾ ਹੈ।
ਨਹੀਂ ਠੀਕ ਆ, ਚਲੋ ਹੁਣ ਰੋਟੀ
ਕੀ ਖਾਣਾ ਹੈ
ਨਿਊਟਰੀ ਦਾ
ਪਾਣੀ ਖਾ ਕੇ ਫਿਰ ਮਿਲਦੇ ਆ। ਹਰਮਨ ਨੂੰ ਫੋਨ ਕੀਤਾ, ਕੋਠੇ ਤੇ ਬੈਠਾ ਆ ਤੇ ਆਇਆ ਨਹੀਂ ਅਜੇ ਤੱਕ। ਉਹ ਆਇਆ ਓਏ। ਚਲੋ ਜੀ, ਉਹ ਵੀ ਆਂਦਾ ਤੇ ਫਿਰ
ਹਮ ਦੇਖਤੇ हैं ਟੀਵੀ
ਨਾਲ ਖਾਓ। ਆ ਡੱਬਾ ਬੜਾ ਰੋਟੀ ਵਾਲਾ
ਤੇ ਫਿਰ ਕੀ ਹੋ ਗਿਆ? ਲਿਆਓ ਰੋਟੀ ਵਾਲਾ ਡੱਬਾ ਫੜਾ ਬਈ।
ਆ ਲਓ ਜੀ ਤੁਸੀਂ ਕਿਉਂ
ਮੇਰਾ ਮਿੱਟੀ ਦਾ ਡੱਬਾ ਬੜਾ ਬੜਾ ਹਲਕਾ
ਲਓ, ਅਸੀਂ ਖਾਣੀ ਆ ਚਾਰ ਨਾਲ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ।
ਖਾ ਲਓ
ਚਾਰ ਨਾਲ ਨਾਲ ਚਾਹ ਇੱਧਰ ਵੀ ਖਾ ਰਹੇ ਆ। ਹਾਂ, ਤੂੰ ਕੀ ਖਾਂਦੀ ਪਈ ਆ?
Boiled potatoes.
ਆਲੂ
ਹੈਂ
Boiled potatoes.
ਬੋਇਲ ਪੋਟੈਟੋਜ਼ ਚਲੋ ਖਾਓ ਖਾਓ।
ਆ ਜੇਬ ਦੇ ਵਿੱਚ ਕਰੋ।
ਸਕੂਟਰੀ ਕੱਢ ਬਾਹਰ ਹੈ, ਮੈਂ ਫਿਰ ਦੁਕਾਨੇ ਜਾਣਾ। ਹਾਂਜੀ।
ਨਿਊਟਰੀ ਪਈ ਆ ਨਾ ਥੋੜੀ।
ਆਹੋ।
ਮੇਰਾ ਦਿਲ ਕਰਦਾ ਹੈ ਨਾ ਥੋੜੇ ਚੌਲ ਜਿੱਦਾਂ ਇੱਕ ਗਲਾਸੀ ਚੌਲ ਆਹੋ
ਨਵੀਂ ਡਿਸ਼ ਬਣਾਉਣੀ ਵੀ ਉਹਦੀ ਚੱਲ ਕੋਈ ਨਹੀਂ, ਬਣਾਉਂਦੇ ਹੋਏ ਦਿਖਾਈਓ ਫਿਰ।
ਵਿੱਚ ਨਿਊਟਰੀ ਪਾ ਕੇ ਸਬਜੀ ਨਿਊਟਰੀ ਦੀ ਵਿੱਚ ਪਾ ਕੇ
ਆਹਾ।
Excuse me, Miss Mrs.
ਹੂੰ ਕਿਉਂ ਲੋਕੀ
Nandra. ਅੱਜ
ਸ਼ਾਬਾਸ਼ ਤੋੜ ਦਿਓ।
ਸ਼ਾਬਾਸ਼ ਇਨਾਮ ਲੈ ਕੇ ਆਓ, ਸ਼ੀਲਡ ਲੈ ਕੇ ਆਓ ਇਹਨੂੰ ਦੇਣ ਲਈ
ਤੋੜ ਦਿਓ, ਤੋੜ ਦਿਓ।
ਮਿਸਿਸ ਨੰਦਰਾ, ਅੱਜ ਤਾਂ ਉਹ ਬਣਾਉਣੇ ਆ ਪਕੌੜੇ।
ਅੱਜ ਨਹੀਂ ਜਾਣਾ, ਅੱਜ ਜਾਣਾ ਆ ਆਪਾਂ।
ਅੱਜ ਆਪਾਂ ਜਾਣਾ ਆ ਪਿਛਲੀ ਵਾਰੀ ਆਪਾਂ ਦੇਖੋ ਦੋ ਵਾਰੀ ਦੋ ਵਾਰੀ ਗਏ ਆ ਨਾਨ ਖਾਣ, ਦੋਨੇ ਵਾਰੀ ਬੰਦ ਹੋ ਗਏ, ਆਪਾਂ ਨੂੰ ਬੰਦ ਮਿਲਿਆ ਆ ਅੱਜ ਆਪਾਂ ਟਾਈਮ ਸਿਰ ਜਾਣਾ ਆ।
ਉਦਣ ਉਦਣ ਵਾਲੇ ਆ ਨਾ ਨਾਨ ਸਾਡੇ ਰਹਿੰਦੇ ਆ ਜੇ ਜੇ ਐਤਕੀ ਤੋਤੇ ਨੇ ਲੇਟ ਕੀਤਾ ਨਾ ਮੈਂ ਘਰੇ ਛੱਡ ਜਾਣਾ ਆ
ਘਰੇ ਛੱਡ ਜਾਣਾ।
ਘਰੇ ਛੱਡ ਜਾਣਾ। ਅੱਜ ਆਪਾਂ ਟਾਈਮ ਸਿਰ ਜਾਣਾ ਔਰ ਅੱਜ ਅੱਜ ਨਾਨ ਹੀ ਖਾ ਕੇ ਆਉਣੇ ਆ ਚਲੋ
ਇਹ ਕਹਿਣਾ ਆ ਜਾ ਮੋਟਰਸਾਈਕਲ ਦੇ ਪਿੱਛੇ ਪਿੱਛੇ
ਲੋਕੀ ਨਿਊਟਰੀ ਵਾਲੇ ਚਾਵਲ ਬਣਾਉਂਦੇ ਆ।
ਮੈਂ ਚੱਲਾਂ ਦੁਕਾਨੇ ਫੇਰ, ਮਾੜਾ ਜਿਹਾ ਆਪਣਾ ਕੰਮ ਨਿਬੇੜ ਕੇ ਆਵਾਂ।
ਲੋਕੀ ਨਿਊਟਰੀ ਪਾ ਕੇ।
ਚਲੋ ਠੀਕ ਹੈ ਪਾਪਾ ਚੱਲਦੇ ਆ ਆਪਾਂ ਕਿੰਨੇ ਵਜੇ ਚੱਲੀਏ?
ਹੋਰ ਹੋਰ ਸਾਢੇ ਕੁ ਬਾਰਾਂ।
ਸਾਢੇ ਬਾਰਾਂ ਚੱਲਦੇ ਰੈਡੀ
ਲੈ
ਹੋਰ ਹੋਰ ਹੋਰ
ਰਵਾਂਗੇ ਆਏ ਹਾਏ, ਇੱਕ ਵਜ ਜਾਣਾ ਕਿੱਥੇ ਐਡੀ ਦੂਰ ਜਾਣਾ ਆ ਕਿਤੇ ਉਹ ਦੂਰ
ਭੁੱਖ ਨਹੀਂ ਲੱਗਣੀ ਸਾਡੇ ਬਾਹਰ ਤੱਕ ਦਾ।
ਓਏ ਇੱਕ ਡੇਢ ਵੱਜ ਜਾਣਾ ਆ ਪਹੁੰਚਦੇ ਪਹੁੰਚਦੇ ਵੀ ਚਲੋ ਮਿਲਦੇ ਆ ਫਿਰ ਹੈਂ।
ਲਾਗੇ ਹੀ ਆ ਡੇਢ ਵੱਜ ਜਾਣਾ ਆ ਆ ਤੂੰ ਤਾਂ ਥੋੜੀ ਦੇਰ ਤੱਕ ਕਹਿੰਦਾ ਮੈਂ ਭੁੱਖ ਲੱਗੀ ਆ।
ਮੈਂ ਚੱਲ ਏ ਮੈਂ ਦੁਕਾਨੇ ਚੱਲਾਂ ਯਾਰ।
ਚਲੋ ਠੀਕ ਆ।
ਹੁਣ ਸਾਢੇ ਕੁ ਬਾਰਾਂ ਇੱਕ ਹੋ ਪੱਚੀ ਵੱਜ ਚੱਲਾ ਆ।
ਇੱਕ ਵੱਜ ਗਿਆ ਹੋਰ।
ਤੇ ਹੁਣ ਆਪਾਂ ਤਿਆਰ ਸ਼ਿਆਰ ਹੋ ਕੇ ਚੱਲੇ ਨਾਨ ਖਾਣ।
ਦੋ ਵਾਰੀ ਗਏ ਆ ਦੋਨੇ ਵਾਰੀ ਅੱਗੇ ਬੰਦ ਨਿਕਲਿਆ ਹੁਣ ਦੇਖੋ ਤੀਜੀ ਵਾਰੀ ਕਿਸਮਤ ਕੀ ਕਹਿੰਦੀ ਆ। ਚਲੋ ਓਏ।
ਹੋਰ ਚਲੋ ਚੱਲਦੇ ਹਾਂ ਹੁਣ ਫਿਰ ਆਪਾਂ ਤਿਆਰ ਤੁਰ ਹੋ ਕੇ ਲਾਈਟ ਲੂਟ ਬੰਦ ਕਰ ਦਈਏ।
ਚਲੋ ਚਲੋ ਜਲਦੀ ਕਰੋ
ਹੁਣ ਜੋ ਚੱਲੀਏ ਫਿਰ?
ਕੰਡਾ ਲੱਗਾ ਆ ਹੋਰ ਚਲ।
ਮੰਮੀ ਨਵਾਂ ਸੂਟ ਪਾਇਆ ਸੀ ਨਾਨ ਖਾਣ ਵਾਸਤੇ।
ਤੱਪ
ਨਵਾਂ ਸੂਟ ਨਾਨ ਖਾਣ ਵਾਸਤੇ ਪਾਇਆ। ਤੇ ਦਾਦੀ ਵੀ ਤਿਆਰ ਹੋ ਗਈ। ਤੇ ਬਾਹਰ ਧੁੱਪ ਬੜੀ ਆ ਭਰਾਵਾ। ਇੰਨੀ ਧੁੱਪ। ਮੰਮੀ ਦੇ ਨਾਲ ਗੱਲ ਕਵਾਂ ਮੈਂ ਅੱਗੇ ਬਹਿ ਜਾ।
ਹਰਮਨ
ਮੈਂ ਬਹਿਣਾ ਹੁਣ ਅੱਗੇ। ਹੈਲੋ ਪਾਪਾ ਜੀ।
ਹੈਲੋ।
ਚਲਿਏ ਫਿਰ ਮੈਂ ਕਿਹਾ ਮੰਮੀ ਨੇ ਨਵਾਂ ਸੂਟ ਪਾਇਆ ਨਾਨ ਖਾਣ ਵਾਸਤੇ।
ਬੈਠੋ ਬੈਠੋ
ਚਲੋ ਹੁਣ ਬਹਿ ਗਿਆ
ਮੰਮੀ ਕਹਿੰਦੀ ਨਵਾਂ ਸੂਟ ਪਾ ਕੇ ਆਈ ਨਾਲ ਨਾਲ ਲਈ।
ਆਹੋ ਤੇ ਮੈਨੂੰ ਨਵਾਂ ਸੂਟ ਪਾਇਆ ਮੰਮੀ ਨੇ ਟੌਰ ਕੱਢੀ। ਆਪਾਂ ਪੁਰਾਣੇ ਕੱਪੜੇ ਪਾ ਕੇ ਆ ਗਏ ਆ।
ਹਾਂ ਚਲੋ
ਚਲੋ ਚੱਲਦੇ ਹਾਂ ਹੁਣ। ਨਾਲੇ ਦੇਖਦੇ ਹਾਂ ਅੱਜ ਤਾਂ ਨਹੀਂ ਕਿਤੇ ਬੰਦ ਹੈਗਾ। ਸਾਡਾ ਹਮੇਸ਼ਾ ਪੋਪਟ ਹੋ ਜਾਂਦਾ ਉੱਥੇ ਜਾ ਕੇ।
ਪੋਪਟ
ਆਹ ਹਰਮਨ ਨੇ ਹਰਮਨ ਵੀਡੀਓ ਹਰਮਨ ਨੇ ਵੀਡੀਓ ਬਣਾਉਣੀ ਸੀ ਇੱਕ
ਪੋਪਟ ਲਾਲ
ਪੋਪਟ
ਤੇ ਉਹ ਵੀਡੀਓ ਬਣਾਉਣ ਡਿਆ ਸੀਗਾ। ਤੇ ਮੈਂ ਕਿਹਾ ਵੀ ਜੇ ਵੀਡੀਓ ਬਣਾਉਂਦੇ ਬਣਾਉਂਦੇ ਤੂੰ ਲੇਟ ਹੋ ਗਿਆ ਤੇ ਅੱਜ ਮੈਂ ਕਿਹਾ ਤੇਰੀ ਮਾਂ ਨੇ ਤੈਨੂੰ ਛੱਡਣਾ ਨਹੀਂ ਹੈਗਾ ਕਿ ਅੱਜ ਵੀ ਬੰਦ ਹੋ ਗਿਆ ਤੇ ਲੇਟ ਨਾ ਹੋ।
ਮੰਮੀ ਦੇ ਫੇਵਰੇਟ ਆ ਨਾਨ।
ਸਵਾਹ ਫੇਵਰੇਟ 6 ਮਹੀਨੇ ਹੋ ਗਏ 7 ਕਹਿੰਦੇ ਨੂੰ ਚੱਲੀਏ ਚੱਲੀਏ ਇੱਕ ਵਾਰੀ ਆਪਾਂ ਗਏ ਵੀ ਉਹਦੇ ਬੰਦ
ਜਦੋਂ ਜਾਈਦਾ ਆ ਉਹ ਬੰਦ।
ਕਦੇ ਟਾਈਮ ਨਹੀਂ ਲੱਗਦਾ ਕਦੇ ਬੰਦ ਹੋ ਜਾਂਦੇ ਆ।
ਹਾਂ ਇੱਕ ਵਾਰੀ ਅਸੀਂ ਜਲੰਧਰੋਂ ਗਏ ਅਸੀਂ ਉਦੋਂ ਦੁਕਾਨ ਹੀ ਬੰਦ।
ਉਹ ਦੁਕਾਨ ਬੰਦ ਸੀ ਉਦੋਂ ਤੇ ਇੱਕ ਦਿਨ ਗਏ ਅਸੀਂ ਲੇਟ ਹੋ ਗਏ।
ਚਲੋ ਹੁਣ ਚੱਲਦੇ ਆ ਆਹੋ।
ਮੈਨੂੰ ਤਾਂ ਕਹਿੰਦੀ ਨੂੰ 7-8 ਮਹੀਨੇ ਹੋ ਗਏ ਆ
ਚਲੋ ਠੀਕ ਹੈ ਜੀ ਮਿਲਦੇ ਆ
ਚਲੋ ਹੁਣ ਚੱਲਦੇ ਆ। ਹੁਣ ਆਪਾਂ ਪਹੁੰਚ ਗਏ ਆ ਤੇ ਹੁਣ ਉਤਰਦੇ ਆ ਹੁਣ ਤੁਹਾਡੇ ਕੋਲ ਆ ਚਲੋ।
ਧਿਆਨ ਨਾਲ ਬਾਹਰ ਖੋਲੀ ਹਾਂ
ਕਿ ਪਿਛਲੀ ਵਾਰ ਵੀ ਆਏ ਸੀ ਇੱਥੇ ਬੰਦ ਸੀਗਾ ਉਦੋਂ ਤਾਂ ਇਹ। ਰੁਕੋ ਰੁਕੋ ਰੁਕੋ। ਹਾਂਜੀ ਮੰਮੀ ਖਾਣੇ ਨਾ ਹਣ ਮੰਮੀ ਦੇ ਫੇਵਰੇਟ ਮੰਮੀ ਦੇ ਫੇਵਰੇਟ ਮੈਂ ਖਾ ਮੈਂ ਕਿਹਾ ਵੀ ਮੇਰੇ ਵੀ ਖਾਣੇ ਨਾ ਲੈਣਾ।
ਹੌਲੇ ਨਹੀਂ ਹਲੇ ਤਾਂ ਆਏ ਆ
ਭਾਵੇਂ। ਉਹ ਵੀ ਆ ਗਏ ਪਾਪਾ ਤੇ ਮੰਮਾ। ਪਾਪਾ ਤੇ ਸੌਰੀ ਹਰਮਨ। ਹਾਂ ਹਾਂ ਯਾਰ ਸੌਰੀ ਸੌਰੀ ਮੁਝੇ ਨਹੀਂ ਵੜਦੀ ਪਈ ਮੈਂ। ਚਲੋ ਹੁਣ।
ਹਾਂਜੀ ਅੱਜ ਮਿਲ ਗਿਆ ਖੁੱਲਾ ਹੈ ਬੱਲੂ?
ਪਾਪਾ।
ਹਾਂ?
ਪਾਪਾ ਮੈਂ ਚੌਪਸਟਿਕਸ ਮੰਗਾਈਆਂ
ਚੌਪਸਟਿਕ ਮੰਗਾ ਲਈਆਂ ਆ? ਚਲੋ ਵਧੀਆ ਲਓ ਜੀ ਅੱਜ ਖੁੱਲਾ ਮਿਲਿਆ ਸਾਨੂੰ। ਇਹਨਾਂ ਦੇ ਬਹੁਤ ਟੇਸਟੀ ਹੁੰਦੇ ਆ। ਤਿੰਨ ਵਾਰੀ ਆਏ ਅਸੀਂ ਤਿੰਨੇ ਵਾਰੀ ਬੰਦ ਨਿਕਲਿਆ ਤੇ ਅੱਜ ਸਾਨੂੰ ਮਿਲਿਆ ਅੱਜ ਖਾ ਕੇ ਜਾਵਾਂਗੇ।
ਹੁਣ ਆ ਗਏ ਨਾਨ ਤੇ ਉਧਰ ਪਾਪਾ ਦਾ ਵੀ ਆ ਗਿਆ ਬਿਨਾ ਮੱਖਣ ਵਾਲਾ ਨਾਨ। ਯਾਰ ਮੈਂ ਪੈਕ ਖਾਵਾਂ ਕੱਲੀ ਪਹਿਲੇ। ਮੰਮੀ ਨੂੰ ਦੋ ਪਹਿਲੇ।
ਕੀ ਐਵੇਂ
ਯਾਰ ਮੰਮੀ ਮੰਮੀ ਨੂੰ ਪਸੰਦ ਆ ਮੰਮੀ ਨੂੰ ਦੋ ਨਾ ਪਹਿਲੇ।
ਕੁਰਸੀ ਨਹੀਂ ਹੋਣੀ ਇੱਧਰ ਨੂੰ ਲਓ ਜੀ ਆ ਗਏ ਆ ਨਾਨ ਸਾਰਿਆਂ ਦੇ ਭਾਈ ਲੱਗੇ ਖਾਣ। ਹਾਂ ਬਈ ਕਿੱਦਾਂ ਦਾ ਲੱਗਾ? ਹੈਂ?
ਬਹੁਤ ਸਵਾਦ ਆ
ਤੇ ਜਦੋਂ ਤੈਨੂੰ ਪਹਿਲਾਂ ਕਿਹਾ ਸੀਗਾ ਤੂੰ ਕਹਿੰਦੀ ਮੈਂ ਖਾਣਾ ਨਹੀਂ ਹੈਗਾ।
ਸਵਾਦ ਹੀ ਹੈ ਇਹਨਾਂ ਦਾ
ਮੰਮਾ ਹਮ।
ਹਾਂ।
ਜਾਣ ਕੇ ਕਰਦੀ ਆ
ਮੰਮੀ ਮੰਮੀ।
ਨਹੀਂ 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 ਉਹ ਤੇ ਉਹ ਪਤਾ ਕਿਉਂ ਕਰਦੀ ਆ? ਤੇਰਾ ਜੇ ਆਇਆ ਨਹੀਂ ਨਾ ਤੇ ਉਹ ਇਸ ਕਰਕੇ ਇਦਾਂ ਕਰਦੀ ਆ।
ਆ
ਇਦਾਂ ਹੀ ਆ ਪ੍ਰਮੋਸ਼ਨਾਂ ਆਉਣੀਆਂ ਹੀ ਆ ਹੁਣ।
ਨਹੀਂ ਕੋਲਡ ਡਰਿੰਕ ਵੀ ਆ ਗਈ ਆ।
ਕੋਕ ਨਾ ਪੀਓ ਹਲੇ ਕੋਈ
ਹੂੰ ਹਾਂਜੀ।
ਪਾ ਲੈਣੀ
ਕੋਈ ਬਹੁਤ ਇੰਤਜ਼ਾਰ ਕੀਤਾ ਹੁਣ ਦੱਸ ਦੁਬਾਰਾ ਕਿੱਦਾਂ ਲੱਗੀ? ਸਵਾਦ ਲੱਗਿਆ ਕਿ ਨਹੀਂ? ਹਾਂਜੀ ਮਾਤਾ ਤੁਸੀਂ? ਓਏ ਤੂੰ ਸ਼ੁਰੂ ਨਹੀਂ ਕੀਤਾ ਖਾਣਾ ਜੀ?
ਮੈਂ ਕੰਮ ਕਰਦਾ ਮਾੜਾ ਜਿਹਾ।
ਚਲ ਠੀਕ ਆ ਮਿਲਦੇ ਆ ਖਾ ਪੀ ਕੇ ਹੁਣ। ਹਾਂਜੀ ਲਓ ਜੀ ਖਾ ਪੀ ਕੇ ਹੋ ਗਏ ਵਿਹਲੇ। ਤੇ ਹੁਣ ਅਸੀਂ
ਦੇਖੋ ਮੈਂ ਆਪਣੀ ਪੀਤੀ ਆ ਮੰਮੀ ਦੀ ਪੀਣੀ ਆ ਹਲੇ ਹੋਰ ਪਤਾ ਨੀ ਕਿਹਦੀ ਕਿਹਦੀ ਪੀਣੀ ਆ
ਹਾਂ ਠੀਕ ਠੀਕ ਠੀਕ। ਚਲੋ ਵਧੀਆ। ਦੋ ਪੈਕ ਕਰਾ ਲਏ ਆ ਤੇ ਆਪਾਂ ਚਲੋ ਚੱਲਦੇ ਘਰ ਹੁਣ।
ਮੰਮੀ ਨੂੰ ਆਏ
ਹੁਣ ਪਾਪਾ ਕਰਾਂਦੇ ਪਏ ਆ ਨਾਨ ਪੈਕ ਤੇ ਆਪਾਂ ਹੁਣ ਚੱਲੇ ਆ। ਮੰਮੀ ਕਿੱਦਾਂ ਲੱਗਿਆ?
ਆ ਜਾ ਮੰਮੀ ਵਧੀਆ ਲੱਗਾ ਆ ਜਾ ਮੰਮੀ।
ਪਾਪਾ ਤੁਹਾਨੂੰ ਕਿੱਦਾਂ ਲੱਗਿਆ?
ਵਧੀਆ।
ਮੰਮੀ ਨੇ ਰਿਐਕਸ਼ਨ ਨਹੀਂ ਆਇਆ ਕੋਈ। ਮੰਮੀ ਕਿੱਦਾਂ ਲੱਗਿਆ ਰਿਐਕਸ਼ਨ ਦੋ ਨਾ ਅੱਛੇ ਲੱਗੇ।
ਅੱਛੇ ਲੱਗੇ ਯਾਰ।
ਮੂੰਹ ਤੇ ਕੀ ਲਾਇਆ ਹੋਇਆ?
ਪਸੀਨਾ ਆਇਆ ਆ।
ਉਹ ਭਰਾ ਧਨੀਆ ਲੱਗਾ ਸੀ ਮੂੰਹ ਤੇ।
ਕਿੱਥੇ ਧਨੀਆ ਲੱਗਾ ਸੀ
ਅੱਜ ਧਨੀਆ ਲੱਗਾ ਸੀਗਾ। ਕਰਤਾ ਸਾਫ। ਤੇ ਹੋਰ ਕੀ।
ਤੇ ਬਲੌਗ ਵਿੱਚ ਵੀ ਧਨੀਆ ਲੈ ਲਿਆ।
ਤੇ ਮੈਂ ਤਾਂ ਇੰਨੇ ਨਾਨ ਨਹੀਂ ਖਾਧੀ ਜਿੰਨੀ ਮੈਂ ਕੋਕ ਪੀ ਲਈ।
ਆਹੋ ਅੱਧਾ ਨਾ ਅੱਧਾ ਨਾਨ ਖਾਦਾ ਆ।
ਅੱਧਾ ਵੀ ਨਹੀਂ ਖਾਧਾ ਮੈਂ ਤਾਂ। ਮੈਂ ਅੱਧਾ ਹਰਮਨ ਨੂੰ ਦੇ ਦਿੱਤਾ ਬਾਕੀ ਸਾਰਾ। ਚਲੋ ਹੁਣ ਆਪਾਂ ਘਰ ਚੱਲਦੇ ਆਂ ਪਾਪਾ ਪੈਕ ਕਰਾਂਦੇ ਪਏ ਨਾਨ। ਕਿਉਂਕਿ ਮੰਮੀ ਨੇ ਸ਼ਾਮੀ ਵੀ ਨਾਨ ਖਾਣੇ ਆ।
ਚੱਲ।
ਹਨਾ ਮੰਮੀ?
ਬਕਵਾਸ ਨਾ ਕਰ
ਹੁਣ ਮੰਮੀ ਨੂੰ ਅੰਬ ਲੱਭ ਕੇ ਤੇ ਮੰਮੀ ਕਹਿੰਦੀ ਮੈਂ ਲੈਣੇ ਅੰਬ। ਲਓ ਵੀ ਆਪਣੀ ਗੱਲਬਾਤ ਨਹੀਂ ਬਣੀ ਭਾਈ ਦੇ ਨਾਲ।
70 ਰੁਪਈਏ ਕਹਿੰਦਾ 50 ਰੁਪਏ ਤੁਹਾਡੇ ਕਰਤਾਰਪੁਰ ਦੇਈ ਜਾਂਦੇ ਆ।
ਕੋਈ ਤਾਂ ਗੱਲਬਾਤ ਨਹੀਂ ਬਣੀ ਜੀ ਤੇ ਕਰਕੇ ਹੁਣ ਆਪਾਂ ਚੱਲੇ ਆ।
ਖਸਮਾਂ ਨੂੰ ਖਾਣੇ ਆ
ਇਹ ਮੰਮੀ ਨੂੰ ਗੁੱਸਾ ਚੜਾਤਾ।
ਖਸਮਾਂ ਨੂੰ ਖਾਣੇ ਆ। ਨਹੀਂ 70 ਰੁਪਈਏ ਦੇਣੇ ਮੈਂ ਕਿਹਾ ਤੂੰ ਵੀ ਰੱਖ ਬੜੇ ਕੋਈ ਤੈਨੂੰ ਕਰਤਾਰਪੁਰ ਦੇ ਸੂਤ ਆ ਸਾਡਾ।
ਮੰਮੀ ਯਾਰ ਬੱਬੂ ਕੁਛ ਖਾਣੇ ਆ ਬੱਬੂ ਕੁਛ ਲੈਣੇ ਆ।
ਆ ਵੇਖ ਪਏ ਇਹਨੇ ਕਿਹੜੇ ਕੱਢ
ਆ ਵੀ ਅੰਬ ਅੰਬ ਕਿ ਨਿੰਬੂ ਆ?
ਤੇ ਹਿਸਾਬ ਨੇ ਰੱਖੇ
ਅੰਬ ਆ। ਅਸੀਂ ਜਲੰਧਰ ਚ ਫਿਰਨ ਡਏ ਆ ਹਲੇ ਹਨਾ ਮੰਮੀ? ਕੀ ਕਹਿੰਦੇ ਮੈਂ ਹਾਂਜੀ।
ਹੁਣ ਚੱਲੇ ਅਸੀਂ ਮਾਮੀ ਦੇ ਘਰੇ। ਜੇ ਤਾਂ ਸਾਡੀ ਮਾਮੀ ਘਰੇ ਹੋਈ ਤੇ ਜਾਂਦੇ ਹੋਏ ਮਾਮੀ ਨੂੰ ਮਿਲ ਕੇ ਜਾਵਾਂਗੇ।
ਬੱਬੂ ਕੁਛ ਲੈ ਲਓ ਨਾ
ਹੋਰ ਕੀ।
ਦੇਖਦੇ ਆ ਮਾਮੀ ਘਰੇ ਹੁੰਦੀ ਕਿ ਨਹੀਂ ਹੁੰਦੀ ਕਿਉਂਕਿ ਜਿੰਨੀ ਵਾਰੀ ਵੀ ਜਿੰਨੀ ਵਾਰੀ ਵੀ ਜਾਈਦਾ ਮਾਮੀ ਦੇ ਘਰੇ ਤਾਲੇ ਲੱਗਾ ਹੁੰਦਾ।
ਪਾਪਾ ਦੀ ਮਾਮੀ ਆਹੋ ਸਹੀ ਗਿਆ। ਪਿਛਲੀ ਵਾਰ ਜਦੋਂ ਅਸੀਂ ਉੱਥੇ ਗਏ ਸੀ ਅਨੰਦਪੁਰ ਸਾਹਿਬ ਉਦੋਂ ਗਏ ਸੀ ਸਾਡੀ ਮੰਮੀ ਦੇ ਘਰੇ ਹੁਣ ਚੱਲੇ ਪਾਪਾ ਦੀ ਮੰਮੀ ਪਾਪੇ ਪਾਪਾ ਦੀ ਮੰਮੀ ਦੇ ਘਰੇ।
ਪਾਪਾ ਪਾਪੇ ਦੀ ਮਾਮੀ ਦੇ ਘਰੇ।
ਹੁਣ ਪਾਪੇ ਦੀ ਮੰਮੀ ਦੇ ਘਰੇ ਚੱਲੇ ਆ।
ਚਲੋ।
ਚਲੋ ਹੁਣ ਮੰਮਾ ਤੇ ਪਾਪਾ ਪਤਾ ਨਹੀਂ ਕਿੱਥੇ ਗਏ ਆ ਕਿੱਥੇ ਆ ਯਾਰ?
ਪਤਾ ਨਹੀਂ ਕਿੱਥੇ ਚੱਲ ਗਏ ਗੱਡੀ ਲਾ ਕੇ
ਬੱਬੂ ਕੁਛ ਦਾ
ਦਾਦੀ ਪਰੇ ਕਰੀ ਆਪਣਾ ਸਿਰ ਆ ਇੱਥੇ ਪਤਾ ਨਹੀਂ ਕਿਹੜੇ ਬੱਬੂ ਕੋਸ਼ ਆਮਾ ਲੈਣ ਗਏ ਆ।
ਸਾਨੂੰ ਅੰਦਰ ਛੱਡ ਗਏ ਯਾਰ।
ਤੇ ਆ ਇੱਧਰ ਦਾਦੀ ਪੁੱਤ ਦਾ ਪਿਆਰ ਦੇਖੋ ਜੁੜ ਜੁੜ ਕੇ ਬੈਠੇ ਆ।
ਐਸੇ ਹੀ ਹੈ।
ਤੇ ਮੇਰੇ ਤੋਂ ਵਲੌਗਿੰਗ ਨਹੀਂ ਹੋ ਰਹੀ ਕਿਉਂਕਿ ਮੇਰਾ ਫੋਨ ਚਾਰਜ ਤੇ ਲੱਗਾ ਹੋਇਆ। ਆਏ ਹਾਏ ਕਿੱਦਾਂ ਫਿਰ? कैसा लगता है प्रमोशन करके?
ਮਾਣ ਕਰਦੇ।
कहना पैसा ही पैसा होगा।
ਪੈਸਾ ਹੀ ਪੈਸਾ ਹੋਊਗਾ।
ਤੇ ਉਹੀ ਪੈਣਾ ਅੰਬ ਲੈਣ ਗਏ ਆ।
ਨਹੀਂ ਮੇਰੇ ਪੈਸੇ ਥੋੜੀ ਗਏ ਆ ਭਰਾਵਾ ਪਾਪਾ ਕੋ ਪੈਸੇ ਹੈਗੇ ਆ।
ਬੱਬੂ ਗੋਸ਼ੇ ਤੇ ਚਾਵਣਾ
ਪਾਪਾ ਕੋਲ ਜ਼ਿਆਦਾ ਪਏ ਆ।
ਹਾਂ।
ਤੇ ਮੈਨੂੰ ਲੱਗਦਾ ਫੇਰ ਮੈਨੂੰ ਲੱਗਦਾ ਫੇਰ ਨਹੀਂ ਗੱਲਬਾਤ ਬਣੀ ਇਹਨਾਂ ਦੀ।
ਮੈਂ 4-500 ਕਮਾਣਾ ਪ੍ਰਮੋਸ਼ਨ ਕਰਕੇ।
ਨਹੀਂ ਲੈ ਲਿਆ
ਉਹ ਹਰੀ ਮੰਮੀ ਲੈ ਕੇ ਆਣ ਡਈ। ਆ ਇੱਧਰ ਤੁਹਾਡੇ ਪਾਪਾ। ਕਿੱਦਾਂ ਪਾਪਾ ਬਣੀ ਗੱਲਬਾਤ ਕਿ ਨਹੀਂ? ਬਣ ਗਈ ਗੱਲਬਾਤ?
ਹੋਰ?
140 ਰੁਪਈਏ ਕਿਲੋ ਕੀ ਬੱਬੂ ਗੋਸ਼ਾ ਓਏ ਸ਼ਾਬਾਸ਼
140 ਰੁਪਏ ਕਿਲੋ ਬੱਬੂ ਕੁਛ ਪਾਈਆ ਜਾਮਣਾ 60 ਰੁਪਏ ਦੀਆਂ।
ਜਾਮਣ?
200 ਰੁਪਏ ਕਿਲੋ ਜਾਮਣਾ ਮੰਮੀ।
ਅੰਬ ਨਹੀਂ ਲੈ ਕੇ ਆਏ?
ਅੰਬ ਵਧੀਆ ਨਹੀਂ ਸੀ ਉਹਦੇ ਕੋਲ।
ਅੰਬ ਹੈ ਨਹੀਂ
ਚਲੋ ਠੀਕ ਆ ਹੁਣ ਆਪਾਂ ਚੱਲਦੇ ਆਂ।
ਅੰਬ ਕਰਤਾਰਪੁਰ ਫੇਰ ਲਵਾਂਗੇ।
ਅੱਛਾ। ਹੁਣ ਪਾਪੇ ਦੇ ਮਾਮੇ ਦੇ ਘਰ ਤਾਲਾ ਲੱਗਾ ਹੋਇਆ ਆ।
ਦਿਖਾਓ ਦਿਖਾਓ ਪਿੱਛੇ ਖੜ ਕੇ ਚੰਗੀ ਤਰ੍ਹਾਂ ਦਿਖਾਓ ਤਾਲਾ
ਤੇ ਪਾਪਾ
ਉਹ ਨਾਲੇ ਮਾਮੀ ਕੋ ਵੀ ਸਬੂਤ ਰਹੂਗਾ ਨਾ ਅਸੀਂ ਆਏ ਸੀਗੇ।
ਕਹਿੰਦੇ ਕਹਿੰਦੇ ਤੁਸੀਂ ਆਉਂਦੇ ਨਹੀਂ ਹੈਗੇ ਆ ਦੇਖ ਲਓ
ਆ ਦੇਖ ਲਓ ਮਾਮੀ ਜੀ ਅਸੀਂ ਆਈਦਾ ਆ ਪਰ ਤੁਹਾਡੇ ਤਾਲਾ ਲੱਗਾ ਹੁੰਦਾ ਆ।
ਆ ਵੇ ਤਾਲਾ ਲੱਗਾ ਹੋਇਆ
ਹਾਂ ਚਲੋ ਚਲੀਏ
ਹਾਂ ਵਲੌਗ ਦੇਖੋਗੇ ਹੁਣ।
ਆਹੋ।
ਪਤਾ ਲੱਗੂਗਾ ਵੀ ਅਸੀਂ ਆਏ ਸੀਗੇ
ਚਲੋ ਹੁਣ ਆਪਾਂ ਘਰ ਚੱਲਦੇ ਆਂ ਤਾਲਾ ਲੱਗਾ ਹੀ ਘਰੇ। ਤੇ ਹੁਣ ਆਪਾਂ ਚੱਲਦੇ ਆਂ।
ਲਓ ਜੀ ਹੁਣ ਅਸੀਂ ਪਹੁੰਚ ਗਏ ਆ ਘਰ।
ਤੇ ਗੱਡੀ ਲੱਗੇ ਆ ਬੈਕ ਕਰਕੇ।
ਪਾਪਾ ਕਰਦੇ ਪਏ ਆ ਗੱਡੀ ਬੈਕ
ਬੈਕ
ਬੈਕ ਕਰਕੇ ਲਾ ਦੇਣੀ ਆਪਾਂ ਪਹਿਲਾਂ ਹੀ। ਉਹ ਮੁੜ ਕੇ ਕੱਢਣੀ ਸੌਖੀ ਹੁੰਦੀ ਆ।
ਹਨਾ? ਓਏ ਹੋਏ।
ਅੱਜ ਪਤਾ ਕੀ ਗੱਲ ਆ? ਹੁਣ ਇਸ ਟਾਈਮ ਇੱਥੇ ਰਸਤੇ 'ਚ ਨਾ ਕੋਈ ਗੱਡੀ ਖੜੀ ਆ ਨਾ ਕੋਈ ਸਕੂਟਰ ਮੋਟਰਸਾਈਕਲ ਆ ਨਹੀਂ ਨਹੀਂ ਪਿੱਛੇ ਆਪਣੇ ਘਰ ਦੇ ਬਾਹਰ ਹੋਰ ਹੋਰ।
ਹਾਂਜੀ ਹੂੰ। ਇੱਥੇ ਲਾ ਦੇਣੀ ਆ? ਆਪਣੇ ਘਰ ਦੇ ਮੋਰੇ? ਹੋਈਏ ਪਰੇ?
ਨਹੀਂ ਨਹੀਂ ਪਰੇ ਗੱਲ ਹੀ ਹੋਣਾ।
ਲਓ ਜੀ ਹੁਣੇ ਆ ਗਏ ਆ ਅਸੀਂ ਘਰੇ। ਚਾਬੀ ਲਿਆਈ ਆ?
ਵਲੌਗ ਬਣਾ ਥੋੜਾ
ਚਾਬੀ ਚਾਬੀ ਲਿਆਏ ਮੰਮੀ?
ਵਲੌਗ ਬਣਾ ਲਿਆ ਸੀ ਮੇਰਾ।
ਆਹੋ। ਚਲੋ ਖੋਲੋ ਫਿਰ ਲੋਕ ਲੋਕ ਵਿਚਾਰੀ ਨੂੰ ਵੀ ਹੈ ਨਾ ਮੰਮੀ ਦੇਖਿਆ ਨੀ ਜੰਗਾਲ ਕਿੱਦਾਂ ਲੱਗਾ ਆ ਹਨਾ?
ਆਹੋ ਜੰਗਾਲ ਲੱਗਾ। ਇਹਨੂੰ ਮੈਂ ਇੱਕ ਦਿਨ ਤੇਲ ਵੀ ਲਾਇਆ ਸੀਗਾ।
ਇਹਨੂੰ ਮੰਜ ਗਏ ਹਾਂ
ਹਾਂ ਮੰਮੀ ਪ੍ਰਮੋਸ਼ਨ ਦੇ ਪੈਸੇ ਆ ਗਏ ਯਾਰ
ਨਹੀਂ ਆਏ ਹਜੇ ਆਣੇ ਆ
ਚਲੋ ਆ ਜਾਓ।
ਆਣੇ ਆ ਨਾ।
ਮਿਲਣਾ ਮਿਲਣਾ ਉਹ ਨਹੀਂ ਤਰ੍ਹਾਂ ਦੇ ਉਹਦੇ ਗੱਲ
ਯਾਰ ਮੰਮੀ ਦੇਖ ਲੈ ਪ੍ਰਮੋਸ਼ਨ ਦੇ ਪੈਸੇ ਆਏ ਮੈਨੂੰ ਕੁਝ ਲੈ ਕੇ ਦੇ ਦੇ ਮੰਮੀ ਮੈਨੂੰ ਕੁਝ ਲੈ ਕੇ ਦੇ ਪ੍ਰਮੋਸ਼ਨ ਦੇ ਪੈਸੇ ਆਏ ਆ ਉਹ ਭਰਾ ਮੇਰਾ ਆ ਮੇਰਾ ਭਰਾ ਉਹ ਪ੍ਰਮੋਸ਼ਨ ਦੇ ਪੈਸੇ ਪੈਸੇ ਲੈ ਕੇ ਦੇ ਦੂੰਗਾ ਉਹ ਮੇਰਾ ਭਰਾ
ਚਲੋ ਜੀ। ਹਾਂ। ਕੋਈ ਨਹੀਂ ਲੈ ਦਊਗਾ। ਕੋਈ ਗੱਲ ਨਹੀਂ ਉਹ ਨਾ ਲੈ ਕੇ ਦਊਗਾ ਮੈਂ ਲੈ ਦੂੰਗੀ ਠੀਕ ਆ? ਹੈਂ?
ਉਹ ਚਲੋ ਅੰਦਰ ਨਾ ਲਾਈਟਾਂ ਲੂਟਾਂ ਜਗਾਓ ਪੱਖੇ ਪੁੱਖੇ ਚਲਾਓ। ਹਾਂਜੀ ਹੁਣ ਘਰ ਪਹੁੰਚ ਗਏ ਆ ਖਾ ਪਾਣੀ ਪੂਣੀ ਪੀ ਲਿਆ ਤੇ ਸਮਾਨ ਕੱਢ ਲਿਆ ਗੱਡੀ ਚੋਂ।
ਅੰਬ ਧੋ ਕੇ ਰੱਖੇ।
ਅੰਬ ਰੱਖੇ ਧੋ ਗਏ ਬੱਬੂ ਗੋਸ਼ੇ ਲੈ ਕੇ ਆਏ ਆ ਬਾਬਾ ਜੀ ਦੇ ਕਮਰੇ 'ਚ ਇੱਕ ਮਿੰਟ ਜਾਮਣਾ ਵੀ ਲੈ ਕੇ ਆਏ ਨਾਲ।
ਮੰਮੀ ਬੱਬੂ ਗੋਸ਼ੇ ਕੱਟਦੀ ਪਈ ਦੋ ਬਾਬਾ ਜੀ ਵਾਲੇ ਕਮਰੇ 'ਚ ਰੱਖ ਲਏ। ਮੈਂ ਕਿਹਾ ਪਹਿ ਪਹਿਲਾਂ ਹਲੇ ਫਰੂਟ। ਹੂੰ।
ਤੇ ਦੋ ਨਾਨ ਪੈਕ ਕਰਾ ਕੇ ਲਿਆਏ।
ਆਹ ਸਮਾਨ ਕੱਢ ਲਵਾਂ ਮੈਂ ਕਿਹਾ
ਹੁਣ ਫਰੂਟ ਜਿਹੜਾ ਨਵਾਂ ਆਇਆ ਉਹਨੂੰ?
ਬਾਬਾ ਜੀ ਵਾਲੇ ਕਮਰੇ 'ਚ ਪਹਿਲਾਂ ਰੱਖਿਆ। ਧੋ ਕੇ।
ਹਾਂ।
ਹੁਣ ਮੰਮੀ ਕੱਟਣ ਡਏ ਆ ਕਹਿੰਦੇ ਪੱਲੂ ਨੂੰ ਮੰਮੀ ਲੈ ਕੇ ਨਹੀਂ ਗਏ ਸੀ ਕੱਟਣ ਲਈ।
ਠੀਕ ਠੀਕ ਮੰਮੀ ਤਾਂ ਲੰਮੇ ਪਏ ਆ।
ਬੱਬੂ ਗੋਸ਼ਾ ਕੱਟਣ ਲਈ ਹਾਂ ਲਿਆਂਦਾ ਵਾ ਲਿਆਂਦਾ ਵਾ ਲਿਆਂਦਾ ਵਾ ਲਿਆਂਦਾ
ਮਨ ਕਹਿੰਦੇ ਵੀ ਮ- ਮ- ਮੰਮੀ ਬੱਬੂ ਅੱਛਾ ਰੱਖਿਆ ਲਿਆ ਕੇ। ਠੀਕ ਠੀਕ। ਉਹ ਕਹਿੰਦੇ ਬੱਬੂ ਕੁਛ ਮੰਮੀ ਕੱਟਣ ਡਏ ਆ। ਮੈਂ ਕਿਹਾ ਉਹ ਤਾਂ ਲੰਮੇ ਪਏ ਆ ਉਹ ਤਾਂ ਕੱਟਣ ਕਿੱਥੇ ਡਏ ਆ?
ਮੈਂ ਉਹਨੂੰ ਪੁੱਛ ਲਵਾਂ ਨਾ ਮੈਨੂੰ ਖਾਣਾ ਕਿ ਨਹੀਂ।
ਠੀਕ ਠੀਕ।
ਖਾਣਾ ਆ
ਖਾਣਾ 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 ਖਾਣਾ।
ਫੇਰ ਹੀ ਕੱਟੂ ਛਿੱਲ ਕੇ
ਚਲੋ ਕੱਟੋ ਫਿਰ।
ਟਿਊਸ਼ਨ ਜਾਣਾ ਹਲੇ
ਟਿਊਸ਼ਨ ਜਾਣਾ? ਹਾਂ ਹਾਂ ਛਿੱਲ ਕੇ ਛਿੱਲ ਕੇ ਕਰ ਦਿਓ ਛਿੱਲ ਕੇ ਕਰ ਦਿਓ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਜਦੋਂ ਟਿਊਸ਼ਨ ਜਾਏਗੀ ਹੁਣ ਇਹ। ਟਾਈਮ ਪੌਣੇ 4
ਪੌਣੇ ਚਾਰ ਕਿੰਨੇ ਹੋ ਗਏ
15 ਮਿੰਟ ਰਹਿੰਦੇ 4 ਵਜੇ ਚ।
ਹਲੇ ਥੋੜੀ ਜਾਊਂਗੀ ਫਿਰ।
ਬਸ ਚਲੀਏ ਹੁਣ ਆਪਾਂ।
ਰੁਕ ਜਾਓ ਯਾਰ 15 ਮਿੰਟ ਪਹਿਲਾਂ ਕਰਨੇ ਮਿਲਾ ਗਿਆ
ਆਪਾਂ ਤੁਰਦੇ ਤੁਰਦੇ 5 ਮਿੰਟ ਹੋ ਜਾਣੇ ਆ। ਹਾਂਜੀ ਮੈਂ ਇਹਨੂੰ ਛੱਡ ਕੇ ਚੱਲ ਜਾਣਾ ਦੁਕਾਨ ਤੇ ਤੇ ਫਿਰ ਮੈਂ ਆਉਂਗਾ ਇਹਨੂੰ ਲੈਣ ਦੇ ਟਾਈਮ ਠੀਕ ਆ ਜੀ?
ਹਾਂਜੀ।
ਪੁੱਛ ਲਓ ਪਾਣੀ ਭਰ
ਫੋਨ ਦੀ ਬੈਟਰੀ ਹੈਗੀ ਲੋ ਚਾਰਜ ਲਾ ਦਿਓ। ਹਾਂਜੀ ਕਿੱਦਾਂ ਜੀ?
ਤੁਸੀਂ ਵਲੌਗ ਤਾਂ ਨਹੀਂ ਬਣਾਉਂਦੇ ਰਹਿੰਦੇ ਕਿੱਥੋਂ ਆਵਾਂ
ਹੈਂ? ਫੋਨ ਮੈਂ ਤੇਰਾ ਲੈ ਗਿਆ ਸੀ ਨਾਲ ਅੱਜ। ਬੈਟਰੀ ਤੇਰੇ ਫੋਨ ਦੀ ਲੋ ਚੱਲ ਫੜ ਫੋਨ। ਚੱਲ ਬੈਠ।
ਯਾਰ ਫੜਾਓ ਯਾਰ ਹੁਣ ਮੈਂ ਟਿਊਸ਼ਨ ਤੋਂ ਆ ਗਈ।
ਮੈਂ ਚੱਲਾਂ
ਹੈਲੋ
ਹੈਲੋ ਮੈਂ ਡਾਂਡੇ
ਫੋਨ ਤੇਰਾ ਫੋਨ ਤੇਰਾ ਜਿੰਨਾ ਕੁ ਚਾਰਜ ਹੋਣਾ ਪਿਆ ਬਾਕੀ ਚਾਰਜਰ ਤੇਰਾ ਨਾਲ ਲਿਆਤਾ ਹੀ ਚਾਰਜ ਕਰ ਲਈ
ਬੋਲਦੇ ਉਧਰ ਹੀ ਲਾਈਟ ਜਗਦੀ ਹਰਮਨ ਉਧਰ ਬੈਠਾ ਹੈ। ਬੱਤੀ ਬੰਦ ਕਰ ਦੋ ਉਧਰ ਬੈਠਾ ਹੈ।
ਇੱਧਰ ਬੱਤੀਆਂ ਜਗਾ ਦਿੰਦੀ ਹਾਂ ਦਾਦੀ ਵੀ ਸੁੱਤੇ ਪਏ ਆ। ਤੇ ਮਮਾ ਮੈਮ ਨੇ ਤਾਂ ਜਾਣਾ ਸੀਗਾ ਇਸ ਕਰਕੇ ਛੁੱਟੀ ਕਰਤੀ।
ਆਂਟੀ ਇੱਕ ਮਿੰਟ ਅੱਛਾ ਠੀਕ ਆ। ਛੁੱਟੀ ਹੋ ਗਈ?
ਹੋਰ ਜਲਦੀ ਜਾਣਾ ਸੀ ਮੈਮ ਨੇ ਕਿਤੇ ਓਕੇ
ਚੱਲ ਬੱਲੂ ਚੱਲਾਂ ਮੈਂ ਕਹਿੰਦਾ ਮੈਂ।
ਚਲ ਠੀਕ ਆ।
ਓਕੇ।
ਚਲੋ ਫਿਰ।
ਚਲੋ ਠੀਕ ਹੈ ਚਲ ਮੈਂ ਕਰ ਲਵਾਂ ਗੱਲ।
ਕਿੱਦਾਂ ਦਾਦੀ ਲੰਮੀ ਪਈ ਆ?
ਹਾਂ ਭੈਣੇ ਮੈਂ ਸਹੀ ਹੁੰਦੀ ਤੂੰ ਗਈ ਹੁੰਦੀ ਲੰਮੀ ਪਈ ਆ।
ਕੱਲੂ ਆਈ
ਚਲੋ ਮੈਂ ਹੁਣ ਸਾਢੇ ਛੇ ਹੋ ਗਏ ਆ ਤੇ ਮੰਮਾ ਇੱਧਰ ਲੱਗੇ ਹੋਏ ਆ ਸੂਟ ਕਰਨ। ਦਾਦੀ ਦਾਦੀ ਕੀ ਕਰਦੇ ਆ?
ਮੰਮੀ ਉਹ ਗਏ ਆ ਮਾੜਾ ਕਿਚਨ ਚ
ਦਾਦੀ ਸਮੋਸੇ ਗਰਮ ਕਰਨ ਲੱਗੇ ਆ।
ਹੂੰ ਹੂੰ
ਹਨਾ ਖਾਣੇ ਆ। ਤੇ ਇੱਧਰ ਮੰਮਾ ਦਾ ਸੂਟ ਹੋ ਰਿਹਾ ਆ। ਤੇ ਕੱਲ ਕੱਲ ਵੀ ਛੁੱਟੀ ਸਕੂਲੋਂ ਤੋਂ?
ਹਾਂ ਕੱਲ ਹਾਂ ਸੰਡੇ
ਆ ਗਏ ਸਮੋਸੇ। ਚਲੋ ਖਾਈਏ ਫਿਰ।
ਖਾਓ।
ਹੁਣ 8 ਵੱਜ ਗਿਆ ਮੈਂ ਨਾ ਹੁਣੇ ਰੋਟੀ ਖਾ ਕੇ ਹਟੀ ਆ ਹਨਾ? ਤੇ ਹਰਮਨ ਦਾ ਆਇਆ ਫੋਨ ਉਹ ਕਿਤੇ ਗਿਆ ਸੀਗਾ।
ਉਹਨੂੰ ਪਤਾ ਸੀਗਾ ਨਾ ਗਾਲਾਂ ਪੈਣੀਆਂ ਮੈਨੂੰ ਮੰਮਾ ਤੋਂ
ਉਹ ਕਿਤੇ ਗਿਆ ਸੀਗਾ ਤੇ ਆਣ ਲੈ ਕੇ ਕਹਿੰਦਾ ਮੈਂ ਕੁਝ ਖਾਣ ਨੂੰ ਲੈ ਕੇ ਆਵਾਂ ਮੈਂ। ਤੇ ਮੰਮੀ ਮੰਗਾਇਆ ਕੁਝ ਖਾਣ ਨੂੰ?
ਮੈਂ ਨਹੀਂ ਤੂੰ ਤੂੰ ਹੀ ਕਹਿੰਦੀ ਮੈਂ ਫਰਾਈਜ਼ ਖਾਣੇ ਆ ਅਸੀਂ ਤੇ ਰੋਟੀ ਖਾਣੀ ਆ। ਭਰਾਵਾ
ਇਹ ਹੁਣ ਆ- ਆਏ ਨੂੰ ਹੋ ਗਿਆ ਗਾਲਾਂ।
ਲੈਣੀਆਂ ਆ ਉਹ ਤਾਂ।
ਆਪਾਂ ਕਰਾਂਗੇ ਸ਼ੂਟ।
ਹੂੰ ਲੱਗਣੀ ਆ
ਕਲਾਸ ਤੇ ਲੱਗਣੀ ਆ।
ਕਲਾਸ ਤਾਂ ਲੱਗਣੀ ਆ।
ਕਲਾਸ 100% ਲੱਗਣੀ ਆ।
ਮੰਮੀ ਨੂੰ ਦੱਸ ਕਹਿੰਦਾ ਕਹਿੰਦਾ ਮੈਂ ਉੱਦਾਂ ਹੀ ਚੱਲਾ ਆ। ਤੇ ਬਾਅਦ ਚ ਪੁੱਛਿਆ
ਉਹਦੇ ਨੀ ਚੱਲਿਆ ਕਹਿੰਦਾ ਮੈਂ ਮੁੰਡੇ ਦੇ ਨਾਲ ਆਇਆ 10 ਮਿੰਟ
ਨਹੀਂ ਨਹੀਂ ਮੁੰਡੇ ਨਾਲ ਚੱਲਿਆ
ਹਾਂ ਹੁਣ ਹੁਣ ਉੱਥੇ ਬੈਠਾ ਬਾਈਟ ਗੈਲਰੀ ਖਾਣ ਪੀਣ।
10 ਮਿੰਟ ਆਇਆ ਵੀ ਤੂੰ ਦੱਸੋ ਤਾਂ ਸਹੀ ਕਹਿੰਦਾ ਮੁੰਡਾ ਲੈ ਗਿਆ ਮੈਨੂੰ।
ਚਲੋ
ਚਲੋ ਫਿਰ ਦੇਖਦੇ ਆ।
ਹਰਮਨ ਤਾਂ ਆ ਗਿਆ ਹਰਮਨ ਹੁਣ ਤਾਂ ਬਸ ਗਾਲਾਂ ਵਾਸਤੇ ਰੈਡੀ ਹੋ ਜਾ।
ਕਿਉਂ?
ਚਲੋ ਠੀਕ ਆ ਫਿਰ ਹੈਂ।
ਚਲੋ ਚਲੋ। ਆ ਮੇਰੇ ਪ੍ਰਾਈਜ਼ ਆ ਚੁੱਕੇ ਨੇ।
ਚਲੋ ਤੂੰ ਮੈਨੂੰ ਗੱਲ ਦੱਸ ਮੇਰੀ ਗੱਲ ਦਾ ਜਵਾਬ ਦੇ ਤੂੰ ਕਹਿੰਦਾ ਮੈਂ ਮੁੰਡੇ ਨਾਲ ਚੱਲਿਆ ਆਂ, ਤੂੰ ਮੈਨੂੰ ਦੱਸ ਕੇ ਤੈਨੂੰ ਨੀ ਪਤਾ ਵੀ ਰੋਟੀ ਰੂਟੀ
ਨਿਪਟੋ ਤੁਸੀਂ ਮੈਂ ਆਪਣਾ ਪ੍ਰਾਈਜ਼ ਖਾ ਹਾਂਜੀ ਹਾਂਜੀ ਨਹੀਂ ਮੈਂ ਕਿਹਾ ਤੁਸੀਂ ਨਿਪਟੋ ਮੈਂ ਖਾ ਲਵਾਂ। ਬੋਲੋ ਬੋਲੋ ਕੱਢੋ ਗਾਲਾਂ ਮੰਮੀ ਹੁਣ
ਹੂੰ ਅਸੀਂ ਜਾਣ ਨੂੰ ਥੋੜੇ ਤੁਹਾਨੂੰ ਕਹਿੰਦੇ ਆ ਤੁਸੀਂ ਜਿੱਥੇ ਮਰਜ਼ੀ ਜਾਓ ਫਿਰ ਜਦ ਤੁਸੀਂ ਏਦਾਂ ਕਰਦੇ ਫਿਰ ਤੁਹਾਨੂੰ ਤਾਂ ਹੀ ਗਾਲਾਂ ਪੈਂਦੀਆਂ ਆ।
ਤੁਹਾਨੂੰ ਆ ਗਈ ਪੇਮੈਂਟ ਤੁਹਾਨੂੰ ਆ ਗਈ ਪੇਮੈਂਟ
ਮੈਨੂੰ ਨਹੀਂ ਆਈ
ਹੁਣ ਗੱਲ ਚੇਂਜ ਕਰਤਾ। ਯਾਰ ਮੈਂ ਲੱਗੀ ਭਰਾਵਾ ਖਾਣ ਇਹਨਾਂ ਨੇ ਤਾਂ। ਮੈਂ ਲੈ ਲੋ ਮੈਂ ਲੈ ਲੋ ਲੈ ਲੋ
ਠੀਕ ਆ ਲਾ ਗਿਆ ਮੈਂ ਨਹੀਂ ਖਾਣੇ। ਨਹੀਂ ਖਾਣੇ ਮੈਂ। ਪਰੀ ਹੋ ਜਾ। ਆ ਗਿਆ ਯਾਰ
ਦਾਦੀ ਤੇ ਲਊਗੀ।
ਨਾ ਮੈਂ ਨਹੀਂ ਮੈਂ ਨਹੀਂ ਖਾਣੇ।
ਲੈਣਾ ਤੂੰ?
ਤੇ ਉਹ ਖਾ ਕੇ ਆਇਆ ਆ ਉਹ ਤੇਰੇ ਇਹਨਾਂ ਤੇ ਬੈਠਾ ਆ ਚੱਲ ਪਰੇ ਆ
ਉਹ ਤਾਂ ਖਾ ਗਿਆ ਆ।
ਪਰੇ ਹੋ ਜਾ ਬਈ ਐਵੇਂ।
ਮੈਨੂੰ ਕੀ ਬਾਅਦ ਚ ਪੁੱਛਣਾ ਵੀ ਨਹੀਂ ਮੈਂ।
ਹਾਂਜੀ। ਆ ਸਾਡੇ ਪਈ ਸੀਗੀ ਰਾਤ ਦੀ ਨਿਊਟਰੀ ਚੌਲ ਇੱਧਰ ਪਿਆਜ਼ ਕੱਟ ਲਏ ਤੇ ਟਮਾਟਰ। ਮੈਂ ਲਾਉਂਗੀ ਤੜਕਾ ਇਹਨੂੰ। ਤੜਕਾ ਲਾ ਕੇ ਚੌਲ ਬਣਾਵਾਂਗੇ। ਦੇਖਦੇ ਆ ਕਿੱਦਾਂ ਦੇ ਬਣਦੇ ਆ ਟਰਾਈ ਮਾਰ ਕੇ ਠੀਕ ਆ? ਹਨਾ? ਤੜਕਾ ਲਾ ਕੇ ਫਿਰ ਤੁਹਾਨੂੰ ਦਿਖਾਲਦੇ ਆ।
ਮੈਂ ਲਾਣੇ ਤੜਕਾ ਤੁੜਕਾ।
ਆਹੋ ਦੱਸੂਗੀ ਹੁਣ ਮੈਂ ਦੇਖਣਾ ਕੀ ਕਰਦੇ ਆ ਨਿਊਟਰੀ ਪਾ ਕੇ ਬਣਾਉਣੇ ਆ ਚਾਵਲ
ਕੀ ਹੋ ਗਿਆ? ਮੰਮੀ ਨੇ ਬਣਾਣੇ ਮੰਮੀ ਨਿਊ ਰੈਸਪੀ ਇਨਵੈਂਟ ਕਰਨੀ ਆ।
ਆਹੋ ਪਹਿਲਾਂ ਪਿਆਜ਼ ਭੁੰਨ ਲਿਆ ਆ।
ਹਾਂ।
ਹੁਣ ਪਾਇਆ ਆ ਟਮਾਟਰ ਵਿੱਚ ਪਾਵਾਂਗੇ।
ਹਰੀ ਮਿਰਚ ਵੀ ਪਾਈ ਆ
ਨਮਕ ਹਾਂ ਹਰੀ ਮਿਰਚ ਇੱਕ ਪਾਈ ਕੱਟ ਕੇ। ਸਿੱਟਾਂਗੇ ਨਿਊਟਰੀ।
ਵਿੱਚ ਹੀ ਚਾਵਲ ਦੇ ਵਿੱਚ ਹੀ ਨਿਊਟਰੀ।
ਨਿਊਟਰੀ ਚਾਵਲ ਭਿੱਜਣੇ ਪਾਏ ਆ।
ਉਹ ਵਿੱਚ ਚਾਵਲ ਪਾਉਂਗੇ ਇੱਦਾਂ ਤਾਂ ਚਾਵਲ ਵੀ ਇਕੱਲੇ ਬਣਾ ਸਕਦੇ ਆ ਇੱਦਾਂ ਦੇ ਹਨਾ?
ਆਹੋ ਨਿਊਟਰੀ ਭਿੱਜਣੀ ਪਾ ਕੇ ਭਾਵੇਂ ਬਣੀ ਹੋਈ ਆ ਨਾ ਮੈਂ ਕਿਹਾ ਚੱਲ ਇਹੀ ਪਾ ਕੇ ਪਾ ਲੈਂਦੇ ਆ। ਤੇ ਉੱਦਾਂ ਵੀ ਤਾਂ ਸਬਜ਼ੀ ਪਾ ਕੇ ਚਾਵਲ ਖਾਈਦੇ ਹੀ ਆ।
ਹਾਂ ਇੱਦਾਂ ਬਣਾ ਤੜਕਾ ਲਾ ਕੇ ਚੰਗੀ ਤਰ੍ਹਾਂ।
ਹਾਂ ਇੱਦਾਂ ਬਣਾ ਕੇ ਵੀ ਦਿਖਾਲਦੇ ਆ ਕਿੱਦਾਂ ਦੀ ਬਣਦੇ ਆ ਤੁਸੀਂ ਕਿੱਥੇ ਖਾਣੇ ਆ?
ਦੇਖਾਂਗੇ ਟੇਸਟ ਕਰਕੇ ਕਿੱਦਾਂ ਦੇ ਬਣਦੇ ਆ। ਉਹ ਭਰਾਵਾ ਇੱਕ ਬਾਈਟ ਟੇਸਟ ਕਰਕੇ ਦੇਖਾਂਗੇ ਨਾ ਕਿੱਦਾਂ ਦੇ ਬਣੇ ਆ।
ਨਖਰੇ ਕਰਦੇ ਆ ਉਹ ਭਰਾਵਾ ਮੈਨੂੰ ਪਤਾ ਆ। ਤੁਸੀਂ ਜਿੰਨੇ ਜੋਗੇ ਹੈਗੇ ਆ।
ਮੰਮੀ ਦਾ ਪਤਾ
ਪਤਾ ਮੈਨੂੰ ਸਭ ਤੁਹਾਡਾ। ਤੁਸੀਂ ਦੋਨੋਂ ਭੈਣ ਭਰਾ ਇੱਕੋ ਜਿਹੇ ਹੀ ਆ।
ਕਿੰਨੇ ਪਾਣੀ ਦੇ ਆ? ਕਿੰਨੇ ਪਾਣੀ ਦੇ ਆ?
ਜਿੰਨਾ ਗਾਲਾਂ ਖਾਧੀਆਂ ਤੁਸੀਂ ਸੂਤ ਨਹੀਂ ਆਉਂਦੇ।
ਹਾਂ।
ਹੈ ਕੀ?
ਹਾਂ।
ਪਤਾ ਮੈਨੂੰ ਤੁਹਾਡਾ। ਹੁਣ ਕਿਉਂ ਤੁਸੀਂ ਵੀ ਤਾਂ ਭੇਦ ਖੁਲਾਉਣ ਡਏ ਆ? ਮੈਂ ਤੁਹਾਨੂੰ ਕੀ ਲੱਗਦਾ ਹੁਣ ਤੁਹਾਨੂੰ ਕੀ ਲੱਗਦਾ ਹੁਣ ਤੁਹਾਡੇ ਭੇਦ ਖੋਲਾਂ
ਯਾਰ ਹਰਮਨ ਲੇਟ ਆਇਆ ਮੈਂ ਤਾਂ ਕੁਝ ਕੀਤਾ ਵੀ ਨਹੀਂ। ਮੰਮਾ ਉਹਨੂੰ ਕਹੋ ਮੈਂ ਮੰਮਾ ਮੈਂ ਤਾਂ ਕੁਝ ਯਾਰ ਮੈਂ ਤਾਂ ਕੁਝ ਕੀਤਾ। ਦੇਖਿਆ ਮੰਮੀ ਗੁੱਸਾ ਉੱਤੇ ਹੁੰਦੀ ਕੱਢ ਮੇਰੇ ਤੇ ਵੀ ਨਿਕਲ ਮਾ- ਮਾੜਾ ਮੋਟਾ ਜਾਂਦਾ ਮੇਰੇ ਤੇ ਵੀ।
ਹੂੰ
ਹਾਲੇ ਤੇ ਮਾੜਾ ਮੋਟਾ ਪਾਪਾ ਦੇ ਵੀ ਨਿਕਲਦਾ।
ਐਵੇਂ ਨਿਕਲਣਾ ਪਾਪਾ ਦੇ ਪਾਪਾ ਨੇ ਕੀ ਕਿਹਾ ਵਿਚਾਰਿਆਂ ਨੂੰ? ਉਹ ਐਵੇਂ ਗਰੀਬ ਬੰਦੇ ਦੇ ਉੱਤੇ ਗੁੱਸਾ ਕੱਢ ਦਵਾਂ ਮੈਂ ਹੈ? ਮੇਰਾ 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 ਘਰ ਵਾਲਾ ਵਿਚਾਰਾ ਹੈ ਗਰੀਬ ਬੰਦਾ।
ਨਿਕਲੂਗਾ ਮਾੜਾ ਮੋਟਾ ਕਦੇ ਕਦੇ ਨਿਕਲ ਜਾਂਦਾ ਪਾਪਾ ਦੇ ਵੀ। ਨਹੀਂ ਉਹ ਸੱਚੀ ਕਹੋ ਸੱਚੀ ਕਹੋ ਨਿਕਲ ਜਾਂਦਾ ਕਦੇ ਕਦੇ।
ਕਿਉਂ ਗੁੱਸਾ ਨਹੀਂ ਕਦੀ ਕਦੀ ਨਿਕਲ ਜਾਂਦਾ ਹੈ ਕਿਹੜੀ ਗੱਲ ਆ ਵੱਡੀ?
ਪਾਪਾ ਦਾ ਵੀ ਨਿਕਲ ਜਾਂਦਾ।
ਪਾਪਾ ਦਾ ਗੁੱਸਾ ਨਿਆਣਿਆਂ ਤੇ ਨਿਕਲ ਜਾਂਦਾ। ਨਿਆਣਿਆਂ ਦਾ ਵੀ ਲੱਗਦਾ
ਅੱਛਾ ਹਾਂ ਪਾਪਾ ਗੁੱਸਾ ਕਰਦੇ ਸਾਡੇ ਤੇ ਕੱਢਦੇ ਆ।
ਹੂੰ?
ਪਾਪਾ ਗੁੱਸਾ ਕਰੂਗੇ ਆ ਕੇ ਸਾਡੇ ਤੇ ਕੱਢਦੇ ਆ।
ਆਹ ਇੱਦਾਂ ਹੀ ਹੁੰਦਾ ਆ ਵੀ।
ਹਮ, ਮੰਮੀ ਮੰਮੀ ਵੀ ਸਾਡੇ ਤੇ ਕੱਢਦੀ ਆ।
ਕੋਈ ਨਾ ਕੋਈ ਤੇ ਰਗੜਿਆ ਜਾਂਦਾ ਵਿੱਚ।
ਹੋਰ ਕੀ। ਚਲੋ ਬਣਾਓ ਫਿਰ ਦਿਖਾਨੇ। ਪਾ ਕੇ।
ਯਾ
ਯਾ ਯਾ ਆ ਗਈ।
ਪਾਊਡਰ
ਪਾਊਡਰ? ਕਿਹੜਾ ਪਾਊਡਰ?
ਦਰ ਨਵਰਤਨ ਲੈ ਗਏ
ਨਵਰਤਨ ਦਵਾਈਆਂ ਨਾਲ ਕੀ ਜੰਡੂ ਬਾਮ?
ਨਵਰਤਨ।
ਮੈਂ ਕਿਹਾ ਆਹ ਤੇਰੇ ਜੰਡੂ ਬਾਮ ਵਧੀਆ ਰਹਿੰਦੀ ਦੇਖੋ।
ਆ ਜੰਡੂ ਬਾਮ ਫ੍ਰੀ ਮਿਲ ਗਈ ਆ ਜੰਡੂ ਬਾਮ ਇੱਥੇ ਵੀ ਪਈ ਆ ਇੱਥੇ ਵੀ ਪਈ।
ਇਹ ਕਿੰਨੇ ਦਿੱਤੀ ਆ
100 ਰੁਪਏ ਦਾ।
ਨਵੀਂ।
ਆਹ 100 ਰੁਪਏ ਦੀ ਪੈਕਿੰਗ ਆ ਤੇ ਅਗਲੇ ਨੇ
ਆਹ
ਹੋ
ਜੰਡ- ਮੂੰਹ ਤੇ ਕਾਹਤੇ ਮਾਰ ਦਿੰਦੀ ਆ?
ਸੌਰੀ ਯਾਰ ਮੈਂ ਉੱਤੇ ਕੀਤਾ ਤੁਹਾਡਾ ਮੂੰਹ ਜ਼ਿਆਦਾ ਲੱਗ ਗਿਆ ਸੀਗਾ
90 ਰੁਪਏ ਦਾ
ਕੀ 90 ਰੁਪਏ ਦਾ?
90 ਦਾ ਦਿੱਤਾ 100 ਪ੍ਰਿੰਟ ਆ।
ਯਾਰ ਕਿਹਦੇ ਲਿਆਏ ਆ?
ਬੱਬੂ ਦਿਓ।
ਤੂੰ ਕਹ ਨਾ ਸੇਲ ਕਾਦੀ ਜੰਡੂ ਬਾਮ? ਜੰਡੂ ਬਾਮ ਤੁਸੀਂ ਤਾਂ ਸਾਰਾ 90 ਰੁਪਏ ਦਾ ਮਹਿੰਗਾ ਬੜਾ ਦਿੱਤਾ ਯਾਰ ਇਹਨਾਂ ਨੇ।
ਇਹ ਹੈ
100 ਗ੍ਰਾਮ ਆ
ਮੰਮ- ਮੰਮੀ ਮੰਮੀ ਜਾਂਦੀ ਤਾਂ ਬਾਰਗੇਨਿੰਗ ਕਰਕੇ 80 ਰੁਪਏ ਦਾ ਲਿਆਉਣਾ ਸੀਗਾ 70 ਰੁਪਏ ਦਾ
ਤੇਰੇ ਪਾਪੇ ਨੂੰ ਤਾਂ ਲੁੱਟ ਲੈਂਦੇ ਆ ਲੋਕ ਉਦਾਂ ਹੀ। ਮੈਂ ਕਿਹਾ ਤੇਰੇ ਮੈਂ ਕਿਹਾ ਤੇਰੇ ਪਾਪੇ ਨੂੰ ਤਾਂ ਲੁੱਟ ਲੈਂਦੇ ਲੋਕ।
ਇੱਕ ਤਾਂ ਹੋਰ 400 ਗ੍ਰਾਮ ਦੀ ਪੈਕਿੰਗ। 400 ਗ੍ਰਾਮ ਦੀ ਪੈਕਿੰਗ ਸੀ ਇੱਕ।
ਹਾਂ।
ਉਹ ਮਿਲਦਾ ਸੀਗਾ ਅਹ, 300 ਦਾ ਕਹਿੰਦਾ ਸੀ ਸਾਢੇ ਚ- 240 ਦਾ ਕਹਿੰਦਾ ਲੱਗੂਗਾ।
ਹਾਂ।
ਮੈਂ ਕਿਹਾ ਯਾਰ ਜੰਡੂ ਬਾਮ ਬਾਮ ਵਧੀਆ ਨਾਲ
ਤੇ ਆਹ ਲੈ ਕੇ ਆਏ ਪਾਪਾ ਕੋਈ ਨਾ ਆਹੀ ਲੈ ਲਓ ਹੁਣ।
ਹਾਂ ਮੈਂ ਨਾ
ਚੌਲ ਬਣਾਉਣ ਲੱਗੇ ਪਾਪਾ ਪਤਾ ਨਹੀਂ ਕੀ ਖਾਈ ਜਾਂਦੇ ਆ।
ਹੂੰ। ਦੋ ਨਾਨ ਪੈਕ ਕਰਾ ਕੇ ਲਿਆਏ ਸੀਗੇ। ਨਾਨ ਚਾਹ ਦੇ ਨਾਲ ਆਲੂ ਵਾਲਾ।
ਨਾਨ ਚਾਹ ਨਾਲ ਆਲੂ ਵਾਲਾ। ਤੇ ਇੱਧਰ ਮੰਮੀ ਬਣ ਗਏ ਚਾਵਲ ਕਿ ਨਹੀਂ ਬਣੇ?
ਬਣ ਗਏ
ਓ ਵਾਓ ਆ ਬਹੁਤ ਸੋਹਣੇ ਲੱਗਦੇ ਪਏ ਯਾਰ ਇਹ ਖਾਣੇ ਆ।
ਖਾਣੀ ਲੈ ਮੈਂ ਪਾਵਾਂ ਖਾਣੀਆਂ ਮੈਂ ਤਾਂ ਆਪਣੀ ਰੋਟੀ ਗਲਾਸ ਹੂੰ
ਮੈਂ ਵੀ ਖਾਣੇ ਆ। ਮੈਨੂੰ ਬਸ ਨਿਊਟਰੀ ਨਾ ਪਾਈਓ। ਮਤਲਬ ਮੈਂ ਮੰਮੀ ਮੈਨੂੰ ਇੱਥੇ ਨਾ ਪਾਓ। ਛੋਟੇ ਥਾਲੀ 'ਚ ਪਾਓ ਥੋੜੇ ਜਿਹੇ।
ਹੂੰ।
ਉਹਦੇ ਟੇਸਟ ਵਾਸਤੇ ਖਾਣੇ ਆ। ਕਿਉਂਕਿ ਦਿਖਦੇ ਬਹੁਤ ਸੋਹਣੇ ਪਏ ਆ ਖਾਣੇ ਆ ਹੁਣ ਆਪਾਂ।
ਤੇ ਉਹ ਹੈਗੇ ਆਪਣੇ ਤੂੰ ਆ ਕੀ ਲਾਇਆ ਦਹੀਂ ਹੈਗਾ ਮਾੜਾ ਜਿਹਾ?
ਪਾਪਾ ਤਾਂ ਬੜੇ ਸਹੀ ਲੱਗਦੇ ਪਏ ਆ।
ਬਹੁਤ ਸਵਾਦ ਆ।
ਚਾਵਲ।
ਵਾਹ ਬਹੁਤ ਸਵਾਦ ਆ ਚਾਹ ਦੇ ਨਾਲ।
ਨਾ ਭਰਾ ਮੈਂ ਤਾਂ ਚਾਵਲ ਖਾਣੇ ਆ। ਮੈਨੂੰ ਚਾਵਲ ਦੇਖ ਕੇ ਕੁਝ ਹੋਈ ਜਾਂਦਾ ਮੈਂ ਖਾਣੇ ਆ ਮੈਨੂੰ ਸਵਾਦ ਲੱਗਦੇ ਆ। ਹੈ ਮੰਮੀ? ਮੈਂ ਕਿਹਾ ਚਾਵਲ ਸਵਾਦ ਲੱਗੀ ਜਾਂਦੇ ਆ।
ਆ ਦੇਖ ਫਿਰ ਇੱਧਰ ਖਾ ਲੈ ਹਾਂਜੀ। ਇੱਕ ਮਿੰਟ ਆਉਣੀ ਆ ਜੀ। ਚਲੋ ਦੇਖ।
ਮ- ਪਾਪ- ਪਾਪਾ ਨੇ ਮੰਮੀ ਨਾਲ ਇੰਪੋਰਟੈਂਟ ਗੱਲ ਕਰਨੀ ਆ। ਪਾ ਦੋ ਪਾ ਦੋ ਬਸ ਬਹੁਤ ਆ ਏਦਾਂ ਤੇ ਯਾਰ ਜੇ ਮੈਨੂੰ ਸਵਾਦ ਲੱਗੇ ਸਕੂਲ ਹਾਂ ਹਾਂ ਨਹੀਂ ਬਸ।
ਬਹੁਤ ਹੋ ਜਾਵਾਂ ਹੋਰ ਕੰਮ
ਚਲੋ ਨਾ ਪਾਓ ਮੈਂ ਕਿਹਾ ਸਵਾਦ ਲੱਗੇ ਤਾਂ ਸਕੂਲੇ ਵੀ ਲਿਆ ਸਕਦੀ ਆ।
ਦੋ ਖਾ ਕੇ। ਇਹ ਹਾਂਜੀ ਹਾਂਜੀ ਹਾਂਜੀ। ਆ ਲੈ ਵੜ ਲੈ ਕੇ ਜਾ
ਦਾਦੀ ਮੇਰੀ ਬੋਤਲ ਵੀ ਕੱਢ ਦਿਓ। ਪਾਣੀ ਵਾਲੀ। ਚਲੋ ਆਪਾਂ ਖਾਈ ਖਾਂਦੇ ਹਾਂ ਪਰ ਦੇਖੋ। ਪਾਪਾ ਨੂੰ ਤਾਂ ਆਹ ਸਵਾਦ ਲੱਗਦਾ ਪਿਆ।
ਨਾ ਖਾਣੇ ਆ ਵੀ।
ਖਾਈਓ ਖਾਈਓ। ਮਾਂ ਹੁਣੀ ਖਾਣ ਲੱਗੇ ਰੋਟੀ ਤੇ ਦਾਦੀ ਦਾ ਖਾ ਰਹੇ ਨੇ ਆ ਆ ਕੀ ਅਮਲੰਜੀ ਤੇ ਨਾਲ ਇਹ ਸਾਰੇ ਜਣਿਆਂ ਦੇ
ਮਲੰਜੀ
ਦਾਦੀ ਦਾਦੀ ਨਾਨ ਨਾ ਮਲੰਜੀ ਮੈਂ ਨਾਨ ਦਾ ਚੌਲ ਉਹ ਚੌਲ ਨਾਲ ਦਹੀਂ ਚੌਲਾਂ ਨਾਲ ਦਹੀਂ ਉਹ ਤੂੰ ਕੱਲੇ ਚੌਲ।
ਆਪਣੇ ਫੇਵਰਿਟ ਕੰਬੋਜ਼ ਨੇ। ਮੈਂ ਨਿਊਟਰੀ ਦਾ ਚਾਵਲ।
ਆਹੋ ਜੀ ਇਦਾਂ ਹੀ ਆ ਉਹ ਵੀ ਸਲਾਦ ਵੀ ਫੜਾ।
ਚਲੋ ਖਾਓ। ਖਾਓ ਪੀਓ ਐਸ਼ ਕਰੋ ਮਿੱਤਰੋ। ਯਾਰ ਜੋ ਮਰਜ਼ੀ ਖਾਓ ਢਿੱਡ ਆਪਣਾ ਆ ਢਿੱਡ ਜੇ ਆਪਣੇ ਜਾਣਾ।
ਉਧਰ ਵੀ ਦੇਖ ਉਧਰ ਵੀ ਦੇਖ ਮੰਮੀ ਮਲੰਜੀ ਨਾਲ।
ਓਏ।
ਤੁਸੀਂ ਮੈਂ ਕਹਿੰਦੀ ਆਹੀ ਮੰਮੀ ਹੁੰਦੀ ਜਿਹਦੇ ਬਾਅਦ 'ਚ ਢਿੱਡ ਲੈ ਕੇ ਬੈਠੀ ਹੁੰਦੀ ਆ। ਮੇਰਾ ਢਿੱਡ ਦੁਖਦਾ ਪਿਆ ਆ।
ਇਹ ਮੰਮੀ ਨੇ ਪਹਿਲਾਂ ਬੁਰਕੀ ਦਿੱਤੀ ਚਾਹ ਦੇ ਨਾਲ ਫਿਰ ਦਿੱਤੀ ਮਲੰਜੀ ਦੇ ਨਾਲ।
ਹੁਣ ਦਹੀਂ ਬਈ ਦੇਖੋ ਹੁਣ ਇਹਨਾਂ ਨੇ ਬੁਰਗੇ ਦਿੱਤੇ ਮੇਰੇ ਵਾਲੀ ਤੇ ਮੈਂ ਕਿਹੜਾ ਮੰਗੀ ਸੀ ਇਹਨਾਂ ਤੋਂ
ਨਹੀਂ ਇਹ ਮੰਮੀ ਉਲਟਾ ਸਿੱਧਾ ਖਾ ਕੇ ਬਾਅਦ ਚ ਕਹਿੰਦੀ ਮੈਂ ਢਿੱਡ ਦੁਖਦਾ ਆ।
ਮੈਂ ਆਪ
ਪਹਿਲੇ ਆਪ ਏਦਾਂ ਕੁਝ ਖਾਂਦੀ ਆ।
ਇਹ ਇਹ ਉਲਟਾ ਸਿੱਧਾ ਥੋੜੋ ਆ।
ਉਲਟਾ ਸਿੱਧਾ ਹੀ ਆ।
ਮੈਂ ਉਲਟਾ ਸਿੱਧਾ ਕਦੋਂ ਖਾਦਾ ਆ
ਆ ਉਲਟਾ ਸਿੱਧਾ ਥੋੜੋ ਇਹ।
ਤੇ ਉਲਟਾ ਸਿੱਧਾ ਹੀ ਆ ਕੀ ਹੈ ਕੀ ਹੈ ਕੰਬੋ ਆ ਕੋਈ?
ਨਾਲ ਸਲਾਦ
ਖਾਓ ਪੀਓ ਹੁਣ ਮੈਨੂੰ ਵੀ ਖਾ ਲੈਣ ਨਾਲੇ।
ਹਾਂਜੀ ਤੇ ਰੋਟੀ ਪਾਣੀ ਸਾਰੇ ਖਾ ਕੇ ਹੋ ਗਏ ਵਿਹਲੇ।
ਮੂੰਹ ਤੇ ਵਾੜ ਦੋ।
ਅਸੀਂ ਸੱਸ ਨੂੰ ਰੀਲਸ ਦੇਖਦੀਆਂ ਆ ਇੰਸਟਾਗ੍ਰਾਮ ਦੇ ਉੱਤੇ
ਉਹ ਨੂੰ ਉਹ ਨੂੰ ਸੱਸ ਦੇਖਣ ਡੀਆਂ ਉਹ ਨੂੰ ਸੱਸ ਦੇਖਣ ਡੀਆਂ ਦੋਨੋਂ ਜਣੀਆਂ ਰੀਲਸ। ਮੈਂ ਇਹਨਾਂ ਨੂੰ ਕਹਿਣ ਡਿਆ ਵੀ ਮੈਨੂੰ ਮਾੜੇ ਜਿਹੇ ਚੌਲ ਦੇ ਦਿਓ ਵੀ ਮੈਂ ਵੀ ਖਾਵਾਂ ਚੌਲ ਟੇਸਟ ਦੇਖਾਂ। ਕਦ ਹੀ ਕਹੀ ਜਾਂਦਾ ਇਹਨਾਂ ਨੂੰ ਬਸ ਉਹ ਉਹੀ ਸਾਰਾ ਕੁਝ ਨਿਬੜ ਗਿਆ ਸਾਰਾ ਕੁਝ ਖਤਮ।
ਅਸੀਂ ਕਿਚਨ ਦਾ ਸਾਰਾ ਕੰਮ ਨਿਬੇੜ ਕੇ ਆ ਗਏ।
ਪਾਪਾ ਮੈਂ ਬੇਲੀ ਮੈਂ ਤੁਹਾਨੂੰ ਮੈਂ ਤੁਹਾਨੂੰ ਲਿਆ ਕੇ ਦਿੰਦਾ ਉਹ ਮੈਂ ਤੁਹਾਨੂੰ ਲਿਆ
ਸਾਰਾ ਕੁਝ ਖਤਮ ਹੋ ਗਿਆ ਆ।
ਤੁਹਾਡੀ ਕੁੜੀ ਲੈ ਕੇ ਆਊਗੀ ਚੌਲ
ਲਿਆ ਕੇ ਦੇ ਲਿਆ ਕੇ ਦੇ ਹੈ
ਸਾਰਾ ਕੁਝ ਖਤਮ ਹੋ ਚੁੱਕਾ ਆ ਤੇ ਮੈਂ ਕਹੀ ਜਾਂਦਾ ਮੈਨੂੰ ਚੌਲਾਂ ਦਾ ਟੇਸਟ ਕਰਾ ਦਿਓ।
ਮੈਂ ਲਿਆ ਕੇ ਮੈਂ ਲਿਆ ਕੇ
ਆ ਤੁਹਾਡੀ ਕੁੜੀ ਲੈ ਕੇ ਆਊਗੀ।
ਜਾਂ ਤੂੰ ਲਿਆ ਗਿਆ ਵੇ। ਐ ਮੇਰੀ ਗੱਲ ਸੁਣ ਕੋਲੀ 'ਚ ਥੋੜੇ ਲਿਆਈ ਜ਼ਿਆਦਾ ਨਾ ਲੈ ਕੇ ਆਈ ਮੈਂ ਟੇਸਟ ਟੇਸਟ ਹੀ ਦੇਖਣਾ ਆ।
ਇਹ ਚਲੋ ਠੀਕ ਆ
ਉਹ ਵੀ ਪੀਣ ਲੱਗੀ ਨਾਲ।
ਤੇ ਆਹ ਦੇਖੋ ਜੀ ਨੂੰਹ ਸੱਸ ਦੀ ਜੋੜੀ। ਕਿੱਦਾਂ ਇਹ ਮੋਬਾਈਲ ਦੇ ਉੱਤੇ ਰੀਲਸ ਦੇਖਣ ਡਈਆਂ ਦੋਨੋਂ ਜਣੀਆਂ ਰਲ ਕੇ।
ਉਹ ਵੀ ਪੀਣ ਲੱਗੀ ਹੈ ਤੇ।
ਹੂੰ ਹੂੰ ਲੈ ਮੰਮੀ।
ਉਹ ਦੇਖੋ ਜਾ ਕੇ ਰਸੋਈ 'ਚ ਭਾਂਡੇ ਸੁੱਟ ਦਿੱਤੇ ਆ।
ਪੜੇ
ਪੌਣ ਗਈ ਆ ਪਤਾ ਨਹੀਂ ਉਹਨੇ ਭਾਂਡੇ ਭੁੰਡੇ ਸੁੱਟ ਤੇ ਕੀ ਸੁੱਟ ਦਿੱਤਾ ਉਹਨੇ ਜਾ ਕੇ ਦੇਖੋ ਚੈੱਕ ਕਰੋ ਜਾ ਕੇ ਜਰਾ ਕੋਲੀਆਂ ਡਿੱਗੀਆਂ ਆ ਲੈ ਹੀ ਆਈ ਪਾ ਕੇ।
ਕੋਲੇ ਡਿੱਗ
ਆ ਕੀ ਬਾਤ ਹੈ। ਲਓ ਜੀ ਅਸੀਂ ਵੀ ਟੇਸਟ ਦੇਖਦੇ ਇਹਦਾ ਹੁਣ।
ਪਾਪਾ ਲਿਆਏ ਆਪਣਾ ਕਾਫੀ ਮੰਮਾ ਤੇ ਹਰਮਨ ਵਾਸਤੇ। ਮੈਂ ਤਾਂ ਪੀਣੀ ਨਹੀਂ ਹੈਗੀ ਕਾਫੀ ਮੈਨੂੰ ਤਾਂ ਨੀਂਦ ਆ ਰਹੀ ਹੈ ਵੈਸੇ।
ਚਲੋ ਸੋਵੋ ਵੇ।
ਪਰ ਸੋਣਾ ਨਹੀਂ ਯਾਰ ਮਨ ਨਹੀਂ ਕਰਦਾ ਸੌਣ ਦਾ।
ਨੀਂਦ ਆਂਦੀ ਪਈ ਤੇ ਸੋਵੋ ਮਨ ਕਰਦਾ ਨਹੀਂ ਸੌਣ ਦਾ ਉਹਦਾ ਨੀਂਦ ਆਣ ਡਈ ਆ।
ਤੇ ਆ ਇੱਧਰ ਪਤਾ ਨਹੀਂ ਕੀ ਕਰੀ ਜਾਂਦੇ ਦਾਦੀ ਸੋ ਗਏ ਆ। ਨਹੀਂ ਸੁੱਤੇ?
ਦਾਦੀ ਕਹਿੰਦੀ ਮੈਂ ਕਾਫੀ ਪੀਣੀ।
ਮੈਂ ਸੁੱਤੀ ਨਹੀਂ ਹੈਗੀ ਉਦੋਂ ਜਾਗਦੇ ਆ। ਤੇ ਪਾਪਾ ਤੁਸੀਂ ਕੀ ਕਰਦੇ ਹੋ?
ਕੀ ਲਿਆਉਣ ਲੱਗੇ ਆ?
ਮੈਂ ਆਪਣੇ ਖਾਣ ਵਾਸਤੇ ਲਿਆਉਣ ਲੱਗਾ ਅੰਬ।
ਪਾਪਾ ਨੇ ਖਾਣਾ ਅੰਬ।
ਮੈਂ ਅੰਬ ਖਾਣੇ ਆ।
ਤੇ ਕਰਿਓ ਵਲੌਗ the and
ਹੋਰ ਹੋਰ ਕਰੋ vlog the and like share comment ਕਰਨਾ ਨਾ ਭੁੱਲਿਓ ਜੀ ਤੇ ਸਾਡੇ ਚੈਨਲ ਨੂੰ ਤੇ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ 'ਚ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਬਾਏ.
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.